ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਬਣਾਈ ਹੈ ਬਹੁਤ ਹੀ ਵਧੀਆ ਜੀ ਸਬਜ਼ੀ, ਬਲਕਿ ਸਬਜ਼ੀ ਇੱਕ ਨਹੀਂ, ਬਹੁਤ ਸਾਰੀਆਂ ਸਬਜ਼ੀਆਂ ਨੇ ਤੇ ਹਰੇਕ ਸਬਜ਼ੀ ਦਾ ਜਿਹੜਾ ਟੇਸਟ ਹੈ ਉਹ ਤੁਹਾਨੂੰ ਅਲੱਗ-ਅਲੱਗ ਪਤਾ ਲੱਗੂਗਾ, ਤੇ ਪਰ ਸਬਜ਼ੀ ਹੋਊਗੀ ਇੱਕ। ਤੁਸੀਂ ਬਿਲਕੁਲ ਸਹੀ ਸੋਚਿਆ, ਆਪਾਂ ਅੱਜ ਬਣਾਈ ਹੈ ਜੀ ਮਿਕਸ, ਕਿਉਂਕਿ ਛੁੱਟੀਆਂ ਦੇ ਵਿੱਚ ਬੱਚਿਆਂ ਨੇ ਕਿਹਾ ਕਿ ਅੱਜ ਕੁਝ ਸਪੈਸ਼ਲ ਬਣਾਇਆ ਜਾਵੇ ਤੇ ਘਰ ਵਿੱਚ ਕਾਫੀ ਸਾਰੀਆਂ ਸਬਜ਼ੀਆਂ ਪਈਆਂ ਸੀ ਤੇ ਆਪਾਂ ਸੋਚਿਆ ਅੱਜ ਆਪਾਂ ਮਿਕਸ ਸਬਜ਼ੀ ਤਿਆਰ ਕਰਦੇ ਹਾਂ ਤੇ ਨਾਲ ਹੀ ਬਣਾਇਆ ਆਪਾਂ ਮਿਕਸ ਰਾਇਤਾ। ਇਹਦੇ ਵਿੱਚ ਆਪਾਂ ਭਿੰਡੀ, ਅਰਬੀ, ਗੋਭੀ ਤੇ ਹੋਰ ਵੀ ਬਹੁਤ ਸਾਰੀਆਂ ਸਬਜ਼ੀਆਂ ਲਈਆਂ, ਗਾਜਰਾਂ, ਮਟਰ ਵਗੈਰਾ, ਵਿੱਚ ਬੈਂਗਣੀ ਵੀ ਥੋੜ੍ਹੀ ਜਿਹੀ ਆਪਾਂ ਲਈ ਹੈ, ਆਲੂ ਲਏ ਹੈ ਤੇ ਉਸ ਤੋਂ ਬਾਅਦ ਆਪਾਂ ਸਾਰਾ ਸਮਾਨ ਕੱਟ ਲਿਆ। ਜਿਵੇਂ ਜਿਵੇਂ ਆਪਾਂ ਤਿਆਰ ਕਰਾਂਗੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਥੋੜ੍ਹਾ ਜਿਹਾ ਤੇਲ ਲੈ ਲੈਣਾ ਹੈਗਾ, ਆਪਾਂ ਇਹ ਜ਼ਿਆਦਾ ਨਹੀਂ ਪਾਉਣਾ, ਕੜਛੀ ਦਾ ਆਪਾਂ ਚੌਥਾ ਕੁ ਹਿੱਸਾ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ ਤੇ ਫਿਰ ਇਹਦੇ ਵਿੱਚ ਆਪਾਂ ਪਾਈ ਹੈ ਥੋੜ੍ਹੀ ਜਿਹੀ ਰਾਈ, ਉਹ ਤੁਸੀਂ ਜ਼ਰੂਰ ਪਾਇਓ, ਆਪਣੇ ਘਰੇ ਹੁੰਦੀ ਹੈ, ਮੋਟੀ ਹੋਵੇ ਜਾਂ ਪਤਲੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਇਹਦੇ ਵਿੱਚ ਦੋ ਆਪਾਂ ਵੱਡੀਆਂ ਇਲਾਇਚੀਆਂ ਪਾਈਆਂ ਤੇ ਇੱਕ ਆਪਾਂ ਦਾਲਚੀਨੀ ਪਾਈ ਹੈ। ਬਿਲਕੁਲ ਗੈਸ ਨੂੰ ਸਲੋ ਫਲੇਮ ਤੇ ਰੱਖਣਾ। ਉਸ ਤੋਂ ਬਾਅਦ ਆਪਾਂ ਅਦਰਕ, ਲਸਣ ਤੇ 5-6 ਹਰੀਆਂ ਮਿਰਚਾਂ, ਉਹਨੂੰ ਆਪਾਂ ਦਰਦਰਾ ਪੀਸ ਲਿਆ ਤੇ ਉਹਨੂੰ ਵੀ ਇਹਦੇ ਵਿੱਚ ਪਾ ਕੇ ਹਲਕਾ ਜਿਹਾ ਆਪਾਂ ਭੁੰਨ ਲਾਂਗੇ। ਇਸ ਸਬਜ਼ੀ ਦੇ ਵਿੱਚ ਜਿਹੜਾ ਵੀ ਤੁਸੀਂ ਸਮਾਨ ਵਰਤੋਗੇ ਉਹਨੂੰ ਤੁਸੀਂ ਦਰਦਰਾ ਜਿਹਾ ਗ੍ਰਾਈਂਡ ਕਰ ਲੈਣਾ ਹੈਗਾ, ਜਿਵੇਂ ਆਪਾਂ ਚੋਪਰ ਵਗੈਰਾ 'ਚ ਕਰ ਲੈਣਾ ਹੈਗਾ, ਨਾ ਜ਼ਿਆਦਾ ਬਰੀਕ ਪੀਸਣਾ ਤੇ ਨਾ ਜ਼ਿਆਦਾ ਮੋਟਾ। ਉਸ ਤੋਂ ਬਾਅਦ ਆਪਾਂ 3-4 ਪਿਆਜ਼ ਨੂੰ ਵੀ ਦਰਦਰਾ ਪੀਸ ਲਿਆ ਸੀ ਤੇ ਉਹਨੂੰ ਵੀ ਹਲਕਾ ਜਿਹਾ ਭੁੰਨ ਲਿਆ। ਜਦੋਂ ਉਹਨੇ ਆਪਣਾ ਕਲਰ ਚੇਂਜ ਕਰ ਲਿਆ ਤਾਂ ਉਸ ਤੋਂ ਬਾਅਦ ਆਪਾਂ ਜੀ ਇਹਦੇ ਵਿੱਚ ਦੋ ਵੱਡੇ ਟਮਾਟਰਾਂ ਦੀ ਪਿਉਰੀ ਪਾਈ ਹੈ, ਉਹ ਤੁਸੀਂ ਬਿਲਕੁਲ ਬਰੀਕ ਕਰ ਲੈਣੀ ਹੈਗੀ। ਉਸ ਤੋਂ ਬਾਅਦ ਆਪਾਂ ਨਾਲ ਹੀ ਇੱਕ ਪੈਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਗਰਮ ਕਰ ਲਾਂਗੇ। ਤੇਲ ਤੁਸੀਂ ਕੋਈ ਮਰਜ਼ੀ ਲਿਓ ਜਿਹੜਾ ਤੁਸੀਂ ਕਿਚਨ ਵਿੱਚ ਵਰਤਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈ ਹੈ ਜੀ ਦੇਗੀ ਮਿਰਚ ਅੱਧਾ ਚਮਚ, ਅੱਧਾ ਚਮਚ ਆਪਾਂ ਹਲਦੀ, ਫਿਰ ਅੱਧਾ ਚਮਚ ਮਸਾਲਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਨਮਕ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ ਉਨਾ ਪਾਇਓ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਧਨੀਆ ਪਾਊਡਰ ਤੇ ਇਹਦੇ ਵਿੱਚ ਆਪਾਂ ਸਿੰਪਲ ਲਾਲ ਮਿਰਚ ਵੀ ਪਾਈ ਹੈ ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰ ਲੈਣਾ। ਇਹਦੇ ਵਿੱਚ ਆਪਾਂ ਜ਼ਿਆਦਾ ਪਾਣੀ ਦੀ ਵਰਤੋਂ ਨਹੀਂ ਕਰਨੀ, ਇੱਕਦਮ ਪਾਣੀ ਕਿਤੇ ਨਹੀਂ ਪਾਉਣਾ, ਸਿਰਫ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਬਿਲਕੁਲ ਕੰਜੂਸੀ ਦੇ ਨਾਲ। ਉਸ ਤੋਂ ਬਾਅਦ ਜਦੋਂ ਥੋੜ੍ਹੀ ਜਿਹੀ ਦੇਰ ਬਾਅਦ ਮਸਾਲਾ ਭੁੱਜ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਏ ਆਲੂ, ਫਿਰ ਪਾਈਆਂ ਗਾਜਰਾਂ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗੋਭੀ ਦੇ ਜਿਹੜੇ ਪਿੱਛੋਂ ਡੰਡਲ ਕਹਿ ਦਿੰਦੇ ਆਪਾਂ, ਉਹਨੂੰ ਕੱਟ ਕੇ ਪਾਇਆ। ਉਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਹੈ ਬਹੁਤ ਵਧੀਆ ਆਉਂਦਾ, ਕਰਾਰੇ ਵਿੱਚ ਆਉਂਦਾ। ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਜੀ ਆਪਾਂ ਮਿਕਸ।
ਤੇ ਦੂਸਰੀ ਸਾਈਡ ਆਪਾਂ ਪੈਨ ਵਿੱਚ ਰੱਖਿਆ ਸੀ ਜਿਹੜਾ ਤੇਲ ਗਰਮ, ਤੇ ਉਹਦੇ ਵਿੱਚ ਕਰਾਂਗੇ ਸਬਜ਼ੀਆਂ ਫਰਾਈ। ਜਿਹੜੀਆਂ ਆਪਾਂ ਸਬਜ਼ੀਆਂ ਫਰਾਈ ਕਰਨ ਦੀ ਜ਼ਰੂਰਤ ਆ, ਉਹ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਾਈਏ ਜੀ ਭਿੰਡੀ। ਇਹਨੂੰ ਆਪਾਂ ਫੁੱਲ ਫਲੇਮ ਤੇ ਫਰਾਈ ਕਰਾਂਗੇ ਤੇ ਇਹ 2-4 ਮਿੰਟ ਦੇ ਵਿੱਚ ਹੀ ਇੱਕ ਸਬਜ਼ੀ ਹੈ ਜਿਹੜੀ ਉਹ ਫਰਾਈ ਹੋ ਜਾਂਦੀ ਹੈ। ਦੇਖੋ, ਕਲਰ ਵਗੈਰਾ ਕੁਝ ਚੇਂਜ ਨਹੀਂ ਆਉਂਦਾ ਤੇ ਨਾ ਹੀ ਇਹ ਜਲਦੀਆਂ। ਤੁਸੀਂ ਉਸੇ ਤਰੀਕੇ ਨਾਲ ਹੀ ਨਾਲ ਨਾਲ ਹਿਲਾਉਂਦੇ ਰਹਿਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਅਰਬੀ। ਫਿਰ ਆਪਾਂ ਅਰਬੀ ਨੂੰ ਵੀ ਉਸੇ ਤਰੀਕੇ ਨਾਲ ਹੀ ਫਰਾਈ ਕਰ ਲਾਂਗੇ। ਸਬਜ਼ੀਆਂ ਆਪਾਂ ਸਾਰੀਆਂ ਇਕੱਠੀਆਂ ਇੱਕਦਮ ਫਰਾਈ ਨਹੀਂ ਕਰ ਸਕਦੇ, ਕਿਉਂਕਿ ਕੋਈ ਸਬਜ਼ੀ ਜਲਦੀ ਬਣ ਜਾਂਦੀ ਹੈ ਤੇ ਕਿਸੇ ਸਬਜ਼ੀ ਨੂੰ ਥੋੜਾ ਜਿਹਾ ਟਾਈਮ ਲੱਗਦਾ। ਉਸ ਤੋਂ ਬਾਅਦ ਇਹ ਆਪਣੀ ਅਰਬੀ ਵੀ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਨੂੰ ਕੋਈ ਨਿੰਬੂ ਵਗੈਰਾ ਜਾਂ ਕੁਝ ਵੀ ਨਿਚੋੜਨ ਦੀ ਲੋੜ ਨਹੀਂ। ਸਬਜ਼ੀਆਂ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਰੀਆਂ ਸੁਕਾ ਲੀਆਂ ਸੀ ਤੇ ਫਿਰ ਪਾਈਏ ਜੀ ਆਪਾਂ ਗੋਭੀ। ਜਦੋਂ ਗੋਭੀ ਪਾ ਕੇ ਰੱਖ ਦਾਂਗੇ ਤੇ ਆਪਾਂ ਨਾਲ ਹੀ ਬੈਂਗਣੀ ਕੱਟਣ ਲੱਗ ਜਾਂਗੇ। ਤੇ ਇੱਕ ਪਹਿਲਾਂ ਕੱਟੀ ਪਈ ਸੀ, ਦੇਖੋ ਥੋੜੀ ਜਿਹੀ ਕਾਲੀ ਵੀ ਹੋ ਗਈ, ਤੇ ਇਸੇ ਲਈ ਇਹਨੂੰ ਨਾਲ ਦੀ ਨਾਲ ਹੀ ਕੱਟਣਾ ਹੈਗਾ। ਤੇ ਜਿਹੜੀ ਗੋਭੀ ਦੀ ਸਬਜ਼ੀ ਹੈ, ਉਹਨੂੰ ਬਣਨ ਤੇ ਥੋੜਾ ਜਿਹਾ ਟਾਈਮ ਲੱਗਦਾ, ਇਸ ਲਈ ਆਪਾਂ ਇਹਨੂੰ ਲਾਸਟ ਤੇ ਪਾਇਆ। ਤੇ ਇਹਦਾ ਕਲਰ ਵਗੈਰਾ ਆਪਾਂ ਬਿਲਕੁਲ ਚੇਂਜ ਕਰ ਲੈਣਾ, ਇਹ ਬਰਾਊਨ ਹੋ ਜੂਗੀ ਤੇ ਫਿਰ ਇਹਨੂੰ ਵੀ ਆਪਾਂ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਆਪਣੀਆਂ ਸਾਰੀਆਂ ਸਬਜ਼ੀਆਂ ਹੋ ਗਈਆਂ ਤਿਆਰ ਤੇ ਦੂਸਰੀ ਸਾਈਡ ਹੀ ਜਿਹੜੀ ਆਪਣੀ ਗਾਜਰਾਂ ਤੇ ਆਲੂ ਸੀ, ਉਹ ਵੀ ਬਣ ਗਏ। ਤੇ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਮਟਰ, ਕਿਉਂਕਿ ਮਟਰ ਨੂੰ ਬਣਨ ਤੇ ਜ਼ਿਆਦਾ ਸਮਾਂ ਨਹੀਂ ਲੱਗਦਾ। ਤੇ ਸਬਜ਼ੀਆਂ ਇਹ ਵੀ ਤਿਆਰ ਹੋਈਆਂ ਪਈਆਂ, 1-2 ਮਿੰਟ ਦੀ ਹੀ ਕਸਰ ਸੀ। ਉਸ ਤੋਂ ਬਾਅਦ ਆਪਾਂ ਗੋਭੀ ਵੀ ਫਰਾਈ ਕਰ ਲਈ ਤੇ ਇਹਨੇ ਆਪਦਾ ਕਲਰ ਵਗੈਰਾ ਬਿਲਕੁਲ ਚੇਂਜ ਕਰ ਲਿਆ। ਹੋਟਲ ਵਗੈਰਾ ਤੋਂ ਆਪਾਂ ਮਿਕਸ ਸਬਜ਼ੀ ਬਣਾਉਂਦੇ ਹੀ ਰਹਿੰਦੇ ਆ, ਪਰ ਉਹ ਆਪਾਂ ਨੂੰ ਇਸ ਤਰੀਕੇ ਨਾਲ ਸਬਜ਼ੀਆਂ ਨਹੀਂ ਦਿੰਦੇ। ਜ਼ਿਆਦਾ ਤੋਂ ਜ਼ਿਆਦਾ ਦੋ ਜਾਂ ਤਿੰਨ ਸਬਜ਼ੀਆਂ ਹੁੰਦੀਆਂ ਨੇ, ਉਹ ਵੀ ਬਿਲਕੁਲ ਸਸਤੀਆਂ ਹੀ ਕਹਿ ਲਓ, ਪਰ ਬਹੁਤ ਵਧੀਆ ਟੇਸਟ ਮੁਤਾਬਕ ਸਬਜ਼ੀਆਂ ਨਹੀਂ ਹੁੰਦੀਆਂ ਗੀਆਂ। ਤੇ ਘਰ ਵਿੱਚ ਤੁਸੀਂ ਇਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹੋ। ਦੋਨੇ ਸਾਈਡਾਂ ਤੇ ਕੰਮ ਕਰਕੇ ਜ਼ਿਆਦਾ ਦੇਰ ਦਾ ਇਹ ਕੰਮ ਨਹੀਂ ਹੁੰਦਾ, ਮਿੰਟਾਂ ਦਾ ਹੀ ਕੰਮ ਹੁੰਦਾ। ਅੱਧੇ ਘੰਟੇ ਦੇ ਵਿੱਚ ਲਗਭਗ ਸਬਜ਼ੀ ਤਿਆਰ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਆਪਾਂ ਸਾਰੀਆਂ ਸਬਜ਼ੀਆਂ ਕਰ ਲਈਆਂ ਫਰਾਈ ਤੇ ਬ੍ਰਿੰਜਲ ਨੂੰ ਬਣਨ ਤੇ ਜ਼ਿਆਦਾ ਟਾਈਮ ਨਹੀਂ ਲੱਗਿਆ। ਤੇ ਉਧਰੋਂ ਕੜਾਈ ਵਿੱਚ ਆਪਣੀਆਂ ਦੂਜੀਆਂ ਸਬਜ਼ੀਆਂ ਵੀ ਤਿਆਰ ਹੋ ਗਈਆਂ। ਸਬਜ਼ੀਆਂ ਨੂੰ ਆਪਾਂ ਜ਼ਿਆਦਾ ਨਹੀਂ ਘੋਲਣਾ, ਜਿਹੜੀਆਂ ਆਪਾਂ ਪਕਾਈਆਂ ਸੀ, ਥੋੜਾ ਜਿਹਾ ਆਪਾਂ ਵਧੀਆ ਰੱਖਣਾ ਉਹਨਾਂ ਨੂੰ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਕਸ ਕਰਤੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਫਰਾਈ ਕੀਤੀਆਂ ਸੀ ਤੇ ਇਹ ਬਹੁਤ ਹੀ ਵਧੀਆ ਦੇਖੋ ਸਬਜ਼ੀ ਬਣ ਕੇ ਤਿਆਰ ਹੋ ਗਈ। ਫਿਰ ਇਹਦੇ ਉੱਤੇ ਆਪਾਂ ਇੱਕ ਨਿੰਬੂ ਨਿਚੋੜਾਂਗੇ ਤੇ ਕਿਉਂਕਿ ਇਹਦੇ ਨਾਲ ਜਿਹੜਾ ਸਬਜ਼ੀਆਂ ਦਾ ਸਵਾਦ ਹੈ, ਉਹ ਦੁੱਗਣਾ ਹੋ ਜਾਂਦਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ ਤੇ ਉਹ ਜਿਹੜਾ ਆਪਾਂ ਪਹਿਲਾਂ ਧੋ ਕੇ ਉਹਨੂੰ ਸੁਕਾ ਕਰਨ ਲਈ ਰੱਖਿਆ ਹੋਇਆ ਸੀ। ਸਬਜ਼ੀਆਂ ਦੇ ਵਿੱਚ ਆਪਾਂ ਪਾਣੀ ਨਹੀਂ ਜ਼ਿਆਦਾ ਲੱਗਣ ਦੇਣਾ ਤੇ ਇਸੇ ਤਰੀਕੇ ਨਾਲ ਆਪਾਂ ਸਬਜ਼ੀ ਬਣਾਈ ਹੈ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ।
ਤੇ ਇਹਨੂੰ ਆਪਾਂ ਫਰਿੱਜ 'ਚ ਵੀ ਜਿਹੜੀ ਬਚ ਗਈ ਉਹ ਰੱਖ ਸਕਦੇ ਹਾਂ, ਇੱਕ ਦੋ ਦਿਨਾਂ ਬਾਅਦ ਆਰਾਮ ਨਾਲ ਤੁਸੀਂ ਖਾ ਸਕਦੇ ਹੋ, ਉਸੇ ਤਰੀਕੇ ਨਾਲ ਹੀ ਟੇਸਟ ਰਹਿੰਦਾ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਦੂਸਰੀ ਸਾਈਡ ਆਪਾਂ ਪਾਵਾਂਗੇ ਰਾਇਤਾ, ਤੇ ਉਹ ਵੀ ਮਿੰਟਾਂ ਵਿੱਚ ਹੀ ਪੈ ਗਿਆ। ਆਪਾਂ ਪਾਇਆ ਕਾਲਾ ਨਮਕ, ਕਾਲੀ ਮਿਰਚ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਇਆ ਜੀਰਾ ਭੁੱਜਿਆ ਹੋਇਆ, ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ ਵੀ ਪਾਇਆ ਸੀ। ਤੇ ਫਿਰ ਇਹਦੇ ਵਿੱਚ ਆਪਾਂ ਮਿਕਸ ਕੱਟਿਆ ਸੀ ਖੀਰਾ, ਥੋੜ੍ਹਾ ਜਿਹਾ ਟਮਾਟਰ ਤੇ ਪਿਆਜ਼, ਹਲਕੀ ਜਿਹੀ ਆਪਾਂ ਲਾਲ ਮਿਰਚ ਪਾਈ ਤੇ ਇਹਨੂੰ ਕੀਤਾ ਮਿਕਸ, ਤੇ ਇਹ ਵੀ ਮਿੰਟਾਂ ਵਿੱਚ ਨਾਲ ਤਿਆਰ ਹੋ ਗਿਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਘਰ ਦੇ ਵਿੱਚ ਬਹੁਤ ਵਧੀਆ ਸਬਜ਼ੀ ਪਾਣੀ ਤਿਆਰ ਕਰ ਸਕਦੇ ਹੋ। ਤੇ ਆਪਾਂ ਹੁਣ ਕਰਾਂਗੇ ਜੀ ਸਾਰਿਆਂ ਨੂੰ ਸਰਵ। ਤੇ ਸਭ ਤੋਂ ਪਹਿਲਾਂ ਆਪਾਂ ਪਾਈ ਹੈ ਜੀ ਮਿਕਸ, ਤੇ ਸਾਰੇ ਨੂੰ ਇਹ ਸਬਜ਼ੀ ਹੈ ਜਿਹੜੀ ਹੋਟਲ ਦੀ ਸਬਜ਼ੀ ਤੋਂ ਵੀ ਬਹੁਤ ਜ਼ਿਆਦਾ ਪਸੰਦ ਆਈ, ਕਿਉਂਕਿ ਆਪਾਂ ਕਦੇ ਨਾ ਕਦੇ ਤਾਂ ਬਾਹਰੋਂ ਮੰਗਾਉਂਦੇ ਹੀ ਰਹਿੰਦੇ ਹਾਂ ਵੀ ਅੱਜ ਮਿਕਸ ਖਾਵਾਂਗੇ, ਪਰ ਘਰ ਵਰਗਾ ਸਵਾਦ ਕਿਤੇ ਨਹੀਂ ਮਿਲਦਾ, ਨਾ ਹੀ ਆਪਾਂ ਨੂੰ ਇਸ ਤਰੀਕੇ ਨਾਲ ਕੋਈ ਸਬਜ਼ੀਆਂ ਪਾ ਕੇ ਦੇਵੇ। ਤੁਸੀਂ ਆਪਦੀ ਮਰਜ਼ੀ ਦੀਆਂ ਸਬਜ਼ੀਆਂ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਕੀਤੀ ਜੀ ਸਭ ਨੂੰ ਸਰਵ, ਤੇ ਸਭ ਨੇ ਖੁਸ਼ ਹੋ ਕੇ ਖਾਧੀ। ਤੁਸੀਂ ਵੀ ਇਹ ਤਰੀਕਾ ਜ਼ਰੂਰ ਵਰਤਿਓ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।